ਬੱਚਿਆਂ ਦੇ ਹੱਥਾਂ 'ਚ ਦੇਖ ਰਿਹਾ ਸੀਗਾ, ਸਲੋਗਨ ਲਿਖੇ ਆ, ਕੋਈ ਫੀਸ ਨਹੀਂ ਇਹਨਾਂ ਸਕੂਲਾਂ ਦੇ ਅੰਦਰ ਦਾਖਲੇ ਦੀ, ਕੋਈ ਡੋਨੇਸ਼ਨਾਂ ਨਹੀਂ। ਔਰ ਸਾਡੇ ਕੋਲ ਕੁਆਲੀਫਾਈਡ ਡਾਕਟਰ ਨੇ, ਸੋਰੀ ਟੀਚਰ ਨੇ। ਆ ਜਿਹੜੇ ਟਾਈਆਂ ਵਾਲੇ ਸਕੂਲ ਨੇ ਪ੍ਰਾਈਵੇਟ, ਕਈ ਵਾਰੀ ਘਰਾਂ 'ਚ ਖਾਸ ਕਰਕੇ ਸਾਡੀਆਂ ਭੈਣਾਂ ਜ਼ਿਆਦਾ ਦਬਾਅ ਪਾਉਂਦੀਆਂ ਬੰਦਿਆਂ ਦੇ ਵੀ ਨਹੀਂ ਟਾਈ ਵਾਲੇ ਸਕੂਲ ਬੱਚੇ ਨੂੰ ਭੇਜਣਾ। ਉਹਨਾਂ ਦੀ ਭਾਵਨਾ ਨਹੀਂ ਮਾੜੀ ਹੁੰਦੀ, ਮਾਂ ਤਾਂ ਮਾਂ ਹੀ ਹੈ, ਮਾਂ ਚੰਗਾ ਹੀ ਸੋਚਦੀ ਆਪਣੇ ਬੱਚੇ ਬਾਰੇ। ਪਰ ਇਹ ਸਮਝਣ ਦੀ ਲੋੜ ਹੈ ਕਿ ਇਹ ਸਕੂਲ ਜਿੱਥੇ ਕੁਆਲੀਫਾਈਡ ਟੀਚਰ ਨੇ, ਕਿਸੇ ਨੇ ਐਮ ਐਡ ਕੀਤੀ ਹੈ, ਬੀ ਐਡ ਕੀਤੀ ਹੈ, ਈ ਟੀ ਟੀ ਕੀਤੀ ਹੈ, ਟੀਚਰ ਦੀ ਬਕਾਇਦਾ ਟ੍ਰੇਨਿੰਗ ਪਾਸ ਕੀਤੀ ਹੈ। ਔਰ ਸਾਡੇ ਟੀਚਰਾਂ ਨੂੰ ਹੁਣ ਅਧਿਆਪਕਾਂ ਨੂੰ ਹੌਸਲਾ ਮਿਲਿਆ ਵੀ ਕੋਈ ਸਰਕਾਰ ਆ ਜਿਹੜੀ ਸਾਡੀ ਪਿੱਠ ਤੇ ਖੜੋ ਗਈ ਆ ਕੇ। ਤੇ ਪਹਿਲੀ ਸਰਕਾਰ ਹੈ ਮੇ ਵੀ ਪੰਜਾਬ ਦੇ ਇਤਿਹਾਸ 'ਚ ਮੈਡਮ, ਜਿਨ੍ਹਾਂ ਨੇ ਆਪਣੇ ਟੀਚਰਾਂ ਨੂੰ ਕਿਹਾ ਵੀ ਬਾਹਰਲੇ ਮੁਲਕਾਂ 'ਚ ਜਾਓ, ਅਸੀਂ ਉਹ ਤੋਂ ਸਿੱਖ ਕੇ ਆਈਏ। ਤੇ ਸਰਕਾਰੀ ਖਰਚੇ 'ਤੇ ਸਾਡੇ ਬਹੁਤ ਸਾਰੇ ਪ੍ਰਿੰਸੀਪਲ ਅਧਿਆਪਕ ਫਿਨਲੈਂਡ, ਸਿੰਗਾਪੁਰ ਦੇ ਅੰਦਰ ਗਏ। ਅਜੀਤ ਸਿੰਘ ਜਾ ਕੇ ਆਏ ਨੇ, ਮੈਂ ਇਹਨਾਂ ਨੇ ਮੈਨੂੰ ਦੱਸਿਆ ਉੱਥੋਂ ਦਾ ਸਿਸਟਮ। Not only ਬਾਹਰਲੇ ਮੁਲਕਾਂ ਦੇ ਅੰਦਰ ਬਲਕਿ ਜਿਹੜੇ ਭਾਰਤ ਦੇ ਵਿੱਚ ਵੀ ਅਕੈਡਮਿਕ ਆਊਟਲੁੱਕ ਵਾਲੇ ਵੱਡੇ ਵੱਡੇ ਇੰਸਟੀਚਿਊਟ ਨੇ, ਉੱਥੇ ਵੀ ਸਾਡੇ ਅਧਿਆਪਕ ਔਰ ਬੱਚੇ ਗਏ ਆ। ਆ ਤੰਗੋ ਸਾਹਿਬ ਸਕੂਲ ਦੇ ਦੋ ਬੱਚੇ ਮੇਰੇ ਖਿਆਲ ਉਹ ਜਾ ਕੇ ਆਏ ਸੀਗੇ, ਉਹ ਦੋਨੋਂ ਟਾਪਰ ਆਏ। ਤੇ ਉੱਨੀ ਸੌ ਅੱਸੀ ਪਚਾਸੀ ਤੱਕ ਮੈਂ ਮਾਪਿਆਂ ਨੂੰ ਕਹਿਣ ਲੱਗਾ, ਜੇ ਬੱਚੇ ਵੀ ਮੇਰੀ ਗੱਲ ਸਮਝਦੇ ਹੋਣ, ਉੱਨੀ ਸੌ ਪਚਾਸੀ ਤੱਕ ਜਿਹੜੇ I S I P S ਅਫਸਰ ਬਣਦੇ ਸੀ, ਡਾਕਟਰ ਬਣਦੇ ਸੀ, ਉਹ ਇਹਨਾਂ ਸਕੂਲਾਂ 'ਚ ਪੜ੍ਹ ਕੇ ਬੱਚੇ ਜਿਹੜੇ ਗਏ ਉਹ ਬਣੇ। ਜਿਹਨੇ ਮੈਂ ਪੋਟਿਆਂ ਦੇ ਡਾਕਟਰ ਗਿਣ ਲਓ ਸਾਰੇ। ਮੈਨੂੰ ਇੱਕ ਬੱਚਿਆਂ ਦੇ ਡਾਕਟਰ ਨੇ ਭਾਰਤ ਭੂਸ਼ਣ ਸੁਜਾਨਪੁਰ, ਮੈਂ ਇੱਕ ਵਾਰੀ ਬੈਠਣ ਦਾ ਮੌਕਾ ਮਿਲਿਆ ਤੇ ਮੈਨੂੰ ਉਹਨਾਂ ਨੇ, ਮੈਂ ਗੱਲਾਂ ਛੇੜਤੀਆਂ, ਮੈਨੂੰ ਉਹ ਕਹਿਣ ਲੱਗੇ ਭਾਜੀ ਮੈਂ ਵੀ ਸਰਕਾਰੀ ਸਕੂਲ ਦਾ ਪੜ੍ਹਿਆ, ਮੈਂ ਬੋਰੀ ਲੈ ਕੇ ਜਾਂਦਾ ਹੁੰਦਾ ਸੀ ਘਰੋਂ। ਉਹ ਬੇਸਿਕਲੀ ਨੋਟ ਜਾਮਨ ਸਿੰਘ ਦੇ ਰਹਿਣ ਵਾਲੇ ਨੇ। ਇਹਨਾਂ ਸਕੂਲਾਂ ਵਾਲੇ ਪਾਸੇ ਸਰਕਾਰ ਨੇ ਆਪਣੀ ਅੱਖ ਮੋੜ ਲਈ, ਕੋਈ ਨਹੀਂ ਯਾਰ ਇੱਥੇ ਆਮ ਲੋਕਾਂ ਦੇ ਬੱਚੇ ਪੜ੍ਹਦੇ ਆ, ਗਰੀਬਾਂ ਨੇ ਪੜ੍ਹਨਾ, ਕੋਈ ਗੱਲ ਨਹੀਂ, ਨਾ ਵੀ ਪੜ੍ਹਨਗੇ ਇਹਨਾਂ ਦਾ ਕੰਮ ਹੈਗਾ ਹੀ ਹੈ, ਤੈਅ ਕੀਤਾ ਹੀ ਹੈ। ਲੇਕਿਨ ਪੰਜਾਬ ਸਰਕਾਰ ਨੇ, arvind kejriwal ਜੀ ਨੇ, ਮੈਂ ਕਹਿਣਾ ਚਾਹੁੰਦਾ ਖਾਸ ਕਰਕੇ, ਔਰ ਸਾਡੇ ਮਨੀਸ਼ ਸਿਸੋਦੀਆ ਜੀ ਜਿਹੜਾ ਨੇ ਦਿੱਲੀ 'ਚ ਚਾਰ ਚੰਨ ਲਾਏ ਆ ਐਜੂਕੇਸ਼ਨ ਨੂੰ, ਮਹਿੰਗੇ ਟਿਊਟਰ ਹਾਇਰ ਕੀਤੇ ਪੰਜਾਬ ਸਰਕਾਰ ਨੇ ਸਕੂਲਾਂ ਦੇ ਬੱਚਿਆਂ ਨੂੰ ਆਨਲਾਈਨ ਪੜ੍ਹਾਈ, ਕਿਉਂਕਿ ਬੱਚੇ ਬਹੁਤੇ ਉਹ ਨਹੀਂ ਲੈ ਸਕਦੇ, ਲੈਪਟਾਪ ਨਹੀਂ ਲੈ ਸਕਦੇ, ਟਿਊਸ਼ਨ ਨਹੀਂ ਲੈ ਸਕਦੇ, ਕੋਚਿੰਗ ਨਹੀਂ ਲੈ ਸਕਦੇ ਆਮ ਘਰਾਂ ਦੇ ਬੱਚੇ।
ਉਹ ਜਿਹੜੇ ਟਿਊਟਰ ਹਾਇਰ ਕੀਤੇ ਮਹਿੰਗੇ ਤੋਂ ਮਹਿੰਗੇ, ਤੁਹਾਨੂੰ ਪਤਾ ਹੋਣਾ, ਤੁਸੀਂ ਸਾਰੇ ਬੈਠੇ ਹੋ ਫੈਕਲਟੀ ਵਾਲੇ। ਤੇ ਜਦੋਂ ਬੱਚਿਆਂ ਨੂੰ ਟ੍ਰੇਨਿੰਗ ਮਿਲੀ, ਬੱਚਿਆਂ ਨੂੰ ਅਗਵਾਈ ਮਿਲੀ, ਤੇ ਉਹਦਾ ਸਿੱਟਾ ਇਹ ਨਿਕਲਿਆ ਕਿ ਦੁਬਾਰਾ ਸਰਕਾਰੀ ਸਕੂਲਾਂ ਦੇ ਬੱਚੇ ਨੀਟ ਦਾ ਟੈਸਟ ਕਲੀਅਰ ਕਰਨ 'ਚ ਸਫਲ ਹੋਏ ਆ। ਅੱਠ ਸੌ ਸਤਵੰਜਾ ਬੱਚੇ ਆ ਪੰਜਾਬ 'ਚ, ਅੱਠ ਸੌ ਸਤਵੰਜਾ ਬੱਚੇ ਆ ਜਿਨ੍ਹਾਂ ਨੇ ਨੀਟ ਦਾ ਟੈਸਟ ਕਲੀਅਰ ਕੀਤਾ। ਮਾਪਿਓ, ਨੀਟ ਦਾ ਮਤਲਬ ਤੁਸੀਂ ਜਾਣਦੇ ਹੋ ਵੀ ਡਾਕਟਰ ਬਣਨਾ ਉਹਨਾਂ ਬੱਚਿਆਂ ਨੇ। ਟੈਸਟ ਕਲੀਅਰ ਕਰਕੇ ਡਾਕਟਰ ਬਣ ਗਏ, ਸਰਕਾਰੀ ਸੀਟ ਮਿਲ ਜਾਣੀ ਹੈ। ਤਿੰਨ ਬੱਚੇ ਸਾਡੇ ਇਲਾਕੇ ਦੇ, ਇੱਕ ਕੁੜੀ ਹੈ ਸਾਡੀ ਕਾਮਨੀ ਸ਼ਰਮਾ, ਉਹਦਾ ਬਾਪ ਆਟੋ ਚਲਾਉਂਦਾ ਬਧਾਣੀ ਸਕੂਲ ਤੋਂ, ਉਹ ਉਹਨੇ ਨੀਟ ਦਾ ਟੈਸਟ ਕਲੀਅਰ ਕੀਤਾ। ਇੱਕ ਬੱਚਾ ਨਰੋੜ ਜੈਮਲ ਸਿੰਘ ਦਾ, ਉਹਦਾ ਬਾਪ ਕਾਰਪੈਂਟਰ ਦਾ ਕੰਮ ਕਰਦਾ, ਨੀਟ ਦਾ ਟੈਸਟ ਕਲੀਅਰ ਕੀਤਾ। ਇੱਕ ਕੁੜੀ ਮਨਵਾਲ ਪਿੰਡ ਹੈ ਬਾਰਡਰ ਤੋਂ, ਬਾਪ ਨਹੀਂ ਹੈ ਸਿਰ ਤੇ ਉਹਦਾ, ਗਰੀਬੀ ਹੈ, ਪਰ ਕੁੜੀ ਟੈਸਟ ਕਲੀਅਰ ਕਰ ਗਈ। ਤੋ ਇਹ ਜਿਹੜਾ ਸਿਆਣੇ ਕਹਿੰਦੇ ਆ ਵੀ ਆਮਲੇ ਦਾ ਖਾਧਾ ਤੇ ਸਿਆਣੇ ਦਾ ਕਿਹਾ, ਇਹ ਥੋੜਾ ਸਮਾਂ ਬਾਅਦ ਜਾ ਕੇ ਪਤਾ ਲੱਗਦਾ। ਹੁਣ ਪਤਾ ਲੱਗਣਾ ਸ਼ੁਰੂ ਹੋ ਗਿਆ ਲੋਕਾਂ ਨੂੰ। ਮੈਂ ਤੁਹਾਡੇ ਕੋਲ ਆਣਾ, ਮੈਂ ਤੁਹਾਨੂੰ ਮਿਲਣਾ ਮਾਪਿਆਂ ਨੂੰ, ਅੱਜ ਤੁਹਾਨੂੰ ਮਿਲਣ ਆਇਆ ਸੀ। ਸੋ ਇਹ ਸਕੂਲ ਨੇ ਜੇ ਬੱਚੇ ਪੜ੍ਹ ਗਏ ਤਾਂ ਸਮਝ ਲਓ ਵੀ ਕੋਈ ਸਰਕਾਰ ਚੰਗਾ ਕੰਮ ਕਰ ਰਹੀ ਹੈ। ਬਾਕੀ ਤਾਂ ਹੈ ਹੀ ਹੈ, ਬਿਜਲੀ ਵੀ ਲੋਕਾਂ ਨੂੰ ਦੇਤੀ, ਦਸ ਲੱਖ ਦੇ ਹੈਲਥ ਕਾਰਡ ਵੀ ਆ ਰਿਹਾ ਵੀ ਕੋਈ ਬੰਦਾ ਇਲਾਜ ਤੋਂ ਬਿਨਾਂ ਇਸ ਦੁਨੀਆ ਤੋਂ ਨਾ ਜਾਵੇ। ਜ਼ੋਰ ਲਾ ਲੇ ਪੂਰਾ ਪਰਿਵਾਰ, ਪੈਸਾ ਸਰਕਾਰ ਦੇਗੀ ਦਸ ਲੱਖ ਤੱਕ, ਕੋਈ ਜੀ ਐਵੇਂ ਕਿਵੇਂ ਨਾ ਜਾਵੇ ਮੌਤ ਦੇ ਮੂੰਹ 'ਚ। ਸੋ ਅੱਜ ਅਸੀਂ ਆਏ ਹਾਂ ਸਕੂਲਾਂ ਦੇ ਬੱਚਿਆਂ ਲਈ। ਸੋ ਤੁਸੀਂ ਜਿਹੜੇ ਮਾਪੇ ਹੋ, ਖਾਸ ਕਰਕੇ ਮਾਵਾਂ, ਮਾਵਾਂ ਦੀ ਬਹੁਤ ਵੱਡੀ ਭੂਮਿਕਾ ਬੱਚੇ ਦੀ ਲਾਈਫ 'ਚ। ਬਾਪ ਕਿਉਂਕਿ ਕੰਮਾਂ ਕਾਰਾਂ ਦਾ, ਬਾਪ ਦਾ ਰੁਤਬਾ ਹੀ ਇੱਦਾਂ ਦਾ ਫੈਮਿਲੀ 'ਚ, ਸਵੇਰੇ ਨਿਕਲਣਾ ਸ਼ਾਮ ਨੂੰ ਆਉਣਾ, ਕਈ ਵਾਰੀ ਥੱਕਿਆ ਟੁੱਟਿਆ ਆਉਣਾ, ਮਿਸ ਕਰ ਜਾਣਾ ਹੈ, ਤੇ ਬਾਪ ਦੀ ਵੀ ਡਿਊਟੀ ਬਰਾਬਰ ਹੀ ਹੈ। ਲੇਕਿਨ ਜਿਹੜੀ ਉਹਦੀ ਸੋਸ਼ਲ ਭੂਮਿਕਾ ਮਾਂ ਦੀ, ਮਾਂ ਤੇ ਧੀ ਖਾਸ ਕਰਕੇ। ਇੱਕ ਉਹ ਪੰਜਾਬੀ ਦਾ ਗੀਤ ਆ ਨਾ ਮੈਡਮ, ਜਿੱਥੇ ਮਾਂ ਤੇ ਧੀ ਦੀ ਭੂਮਿਕਾ ਨੂੰ ਦਰਜ ਕੀਤਾ ਗਿਆ, ਖਾਸ ਕਰਕੇ ਵੀ ਇੱਕ ਸਈਆਂ ਨਾਲ ਮੈਂ ਖੇਡਣ ਗਈਆਂ, ਟੁੱਟ ਗਈਆਂ ਮੇਰੀਆਂ ਵੰਗਾਂ, ਮਾਂ ਹੁੰਦੀ ਤੇ ਹੋਰ ਚੜਾਉਂਦੀ, ਪਿਓ ਤੋਂ ਮੰਗਦੀ ਸੰਗਾਂ। ਜਿਹੜਾ ਮਾਂ ਦੇ ਧੀ ਦੇ ਇਮੋਸ਼ਨਲ ਸੰਬੰਧ ਨੇ, ਜਿਹੜਾ ਮਾਂ ਧੀ ਦਾ ਡਾਇਰੈਕਟ ਗੱਲ ਹੈ, ਉਹ ਬਾਪ ਨਹੀਂ ਉਸ ਲੈਵਲ ਤੇ ਕਰ ਸਕਦਾ। ਸੋ ਤੁਹਾਡੀ ਭੂਮਿਕਾ ਬਹੁਤ ਖੂਬਸੂਰਤ ਹੈ। ਸੋ ਧੀਆਂ ਪੁੱਤਾਂ ਨੂੰ ਬਰਾਬਰ, ਔਰ ਮੈਨੂੰ ਖੁਸ਼ੀ ਹੈ ਵੀ ਮੈਡਮ ਅਨੂ ਦੇ ਬੱਚੇ ਵੀ ਇੱਥੇ ਪੜ੍ਹੇ ਆ। ਇਹ ਜ਼ਰੂਰ ਕਿਸੇ ਅਧਿਆਪਕ ਲਈ ਤਾੜੀ ਵੱਜਣੀ ਚਾਹੀਦੀ ਆ ਵੀ ਜੇ ਮੈਂ ਕਿਸੇ ਨੂੰ ਕਹਾਂ ਵੀ ਇਹ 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 ਰੋਟੀ ਬਹੁਤ ਚੰਗੀ ਹੈ, ਫਾਇਦੇ ਵਾਲੀ ਹੈ, ਆਪ ਨਾ ਖਾਵਾਂ ਤਾਂ ਖਵਾਵਾਂ ਕਿਸੇ ਹੋਰ ਨੂੰ, ਤੇ ਉਹਦਾ ਮਤਲਬ ਇਹ ਹੈ ਵੀ ਮੈਂ ਝੂਠ ਬੋਲ ਰਿਹਾ। ਸੋ ਜੇ ਬੱਚੇ ਸਾਡੇ ਵੀ ਇੱਥੇ ਪੜ੍ਹਦੇ ਹੋਣ ਤੇ ਮੈਂ ਸਮਝਦਾ ਵੀ ਇੱਕ ਬਹੁਤ ਵੱਡਾ ਐਡਵਾਂਟੇਜ ਹੈ। ਸੋ ਆਹ ਦੋਨੋਂ ਬੇਟੇ, ਹਾਂ ਮੈਨੂੰ ਪਤਾ, ਤੇ ਇਸ ਮਿਡਲ ਤੱਕ ਪਾਸ ਕਰਕੇ ਗਏ ਆ। ਸੋ ਬੜਾ ਚੰਗਾ ਲੱਗਿਆ। ਮੈਂ ਤੁਹਾਨੂੰ ਜ਼ਰੂਰ ਕਹਾਂਗਾ, ਜਿੱਥੋਂ ਤੱਕ ਵੀ ਤੁਸੀਂ ਬੱਚੇ ਨੂੰ ਪੜ੍ਹਾਉਣਾ ਚਾਹੁੰਦੇ ਹੋ, ਜਿੱਥੋਂ ਤੱਕ ਵੀ ਪੰਜਾਬ ਸਰਕਾਰ ਨੇ ਤੁਹਾਡੇ ਬੱਚਿਆਂ ਨੂੰ ਪੜ੍ਹਾਉਣ ਦਾ ਜ਼ਿੰਮਾ ਲਿਆ ਹੋਇਆ, ਜਿੱਥੋਂ ਤੱਕ ਮਰਜ਼ੀ ਬੱਚਾ ਜਾਵੇ। ਕੋਈ, ਮੈਂ ਮੰਚ ਤੋਂ ਕਹਿ ਰਿਹਾ, ਕੋਈ ਵੀ ਬਾਪ, ਕੋਈ ਵੀ ਮਾਂ ਇਹ ਨਾ ਸੋਚੇ ਕਿ ਮੇਰੇ ਕੋਲ ਪੈਸੇ ਨਹੀਂ, ਮੈਂ ਬੱਚਾ ਕਿੱਥੋਂ ਪੜ੍ਹਾਵਾਂ, ਕਿੱਦਾਂ ਪੜ੍ਹਾਵਾਂ। ਪੰਜਾਬ ਸਰਕਾਰ ਨੇ ਐਲਾਨ ਕੀਤਾ ਹੋਇਆ ਕਿ ਹਰੇਕ ਪਰਿਵਾਰ, ਹਰੇਕ ਬੱਚਾ ਜਿੱਥੋਂ ਤੱਕ ਪੜ੍ਹਨਾ ਚਾਹੁੰਦਾ, ਅਸੀਂ ਉਹਨੂੰ ਉੱਡਣ ਦੇ ਲਈ, ਉਹਦੇ ਖੰਭਾਂ ਨੂੰ ਮਜ਼ਬੂਤ ਕਰਨ ਦੇ ਲਈ ਕੋਈ ਕਸਰ ਬਾਕੀ ਨਹੀਂ ਛੱਡਾਂਗੇ ਪੰਜਾਬ ਸਰਕਾਰ ਵੱਲੋਂ। ਸੋ ਸ਼ੁਕਰੀਆ, ਅੱਜ ਇੱਥੇ ਆਉਣ ਦਾ ਮੌਕਾ ਮਿਲਿਆ, ਬਹੁਤ ਵਧੀਆ ਲੱਗਿਆ। ਕੁੜੀਆਂ ਨੇ ਗਿੱਧਾ, ਕਮਾਲ ਹੈ, ਸਾਡੇ ਰੂਹ ਦੀ ਖੁਰਾਕ ਹੈ। ਜੁੱਤੀ ਕਸਤੂਰੀ ਪੈਰੀ ਨਾ ਪੂਰੀ, ਪੈਦਲ ਨਹੀਂ ਮਾਏ ਸਾਨੂੰ ਤੁਰਨਾ ਪਿਆ। ਇਹ ਉਹ ਗੀਤ ਨੇ ਜਿਹੜੇ ਅੱਜ ਵੀ ਵੱਜਦੇ ਹੋਣ ਤੇ ਬੰਦਾ ਕੰਮ ਕਰਨਾ ਛੱਡ ਦਿੰਦਾ ਵੀ ਮੈਂ ਸੁਣ ਲਾਂ ਕੁਝ ਯਾਰ। ਹੁਣ ਤਾਂ ਮੂੰਹ ਹੀ ਵਿਗਾੜ, ਹੁਣ ਤਾਂ ਹਾਲਾਤ ਹੀ ਵਿਗਾੜ ਤੇ ਗੀਤਾਂ ਦੇ ਆ। ਮੈਂ ਇੱਕ ਗੀਤ ਸੁਣ ਸੁਣ ਰਿਹਾ ਕਿਤੇ ਵੀ ਤੇਰਾ ਕੱਲੇ ਕੱਲੇ ਸਫੇਦੇ ਦੇ ਨਾਲ ਲੱਗਦੇ ਆ। ਦੱਸੋ ਯਾਰ, ਇਹ ਇਹ ਪੰਜਾਬ ਦਾ ਕਿੱਥੇ ਕਲਚਰ ਹੋ ਗਿਆ? ਪੰਜਾਬ ਦਾ ਕਲਚਰ ਉਹੀ ਹੈ ਜੋ ਸਾਡੀਆਂ ਧੀਆਂ ਨੇ ਪੇਸ਼ ਕੀਤਾ। ਫੁਲਕਾਰੀ, ਤਿੱਲੇ ਵਾਲੀ ਜੁੱਤੀ, ਸਾਗ, ਮੱਕੀ ਦਾ ਰੋਟੀ, ਇਹ ਹੈ ਪੰਜਾਬ। ਪੰਜਾਬ ਦੀ ਖੂਬਸੂਰਤੀ ਨੂੰ ਅਸੀਂ ਹੋਰ ਨਿਖਾਰਨਾ, ਰੰਗਲਾ ਪੰਜਾਬ ਬਣਾਉਣਾ। ਉਹਦੇ ਲਈ ਤੁਹਾਡਾ, ਮਾਪਿਆਂ ਦਾ, ਪੇਰੈਂਟਸ ਦਾ, ਅਧਿਆਪਕਾਂ ਕੋਲ ਬੱਚਾ ਪੰਜ ਛੇ ਘੰਟੇ ਰਹਿੰਦਾ, ਪੰਜ ਛੇ ਘੰਟੇ ਰਹਿੰਦਾ, ਤੇ ਉਸ ਤੋਂ ਬਾਅਦ ਬੱਚੇ ਤੁਹਾਡੇ ਕੋਲ ਆਣੇ ਆ। ਸੋ ਠੀਕ ਕਿਹਾ ਮੈਡਮ ਨੇ ਵੀ ਮਾਪੇ ਬੱਚਿਆਂ ਦੇ ਔਰ ਸਕੂਲ ਦੇ ਦਰਮਿਆਨ ਇੱਕ ਪੁਲ ਹੈ, ਇਹ ਪੁਲ ਮਜ਼ਬੂਤ ਚਾਹੀਦਾ। ਤੁਸੀਂ ਬੱਚੇ ਨੂੰ ਚੈੱਕ ਕਰੋ, ਬੱਚੇ ਨੂੰ ਸਮਝੋ, ਬੱਚੇ ਦੀ ਬੱਚੇ ਦੇ ਜਜ਼ਬਾਤ ਵੀ ਸਮਝੋ। ਐਵੇਂ ਕਿਵੇਂ ਨਾ ਕਹੋ ਵੀ ਸੌ ਪਰਸੈਂਟ ਨੰਬਰ ਨਹੀਂ ਲੈ ਕੇ ਆਇਆ ਤੇ ਤੈਨੂੰ ਕੁਝ ਨਹੀਂ ਮਿਲਣਾ, ਇੱਦਾਂ ਨਹੀਂ ਕਹਿਣਾ। ਬੱਚੇ ਦਾ ਬਚਪਨ ਨਹੀਂ ਖੋਹਣਾ, ਬੱਚੇ ਨੂੰ ਉਡਾਰੀ ਮਾਰਨ ਦਿਓ, ਬੱਚੇ ਨੂੰ ਖੇਡਣ ਦਿਓ, ਉਹਨੂੰ ਪਿਆਰ ਨਾਲ, ਮੁਹੱਬਤ ਨਾਲ ਤੁਸੀਂ ਕਹੋ ਵੀ ਨਹੀਂ ਪੁੱਤ, ਲਾ ਜ਼ੋਰ ਆ, ਤੇਰੇ 'ਚ ਲੱਗਦਾ ਮੈਨੂੰ ਉਮੀਦ ਹੈਗੀ ਆ, ਤੂੰ ਲਾ। ਹੋਰ ਕਈ ਕਈ ਚੰਗੇ ਸ਼ਬਦ ਨੇ ਤੁਹਾਡੇ ਕੋਲ ਨੇ ਸ਼ਬਦ, ਉਹ ਤੁਸੀਂ ਰੋਜ਼ ਹੀ ਵਰਤਦੇ ਹੋ। ਸੋ ਪ੍ਰੈਸ਼ਰ ਨਹੀਂ ਬੱਚੇ ਤੇ ਡਾਲਣਾ, ਬੱਚੇ ਨੂੰ ਦਬਾਅ 'ਚ ਨਹੀਂ ਰੱਖਣਾ। ਬੱਚੇ ਨੂੰ ਕਹੋ ਵੀ ਯਾਰ ਦੌੜ ਹੈ, ਇਹ ਦੌੜ ਹੈ, ਮਾਰ ਲਾ ਦੌੜ, ਤਗੜਾ ਹੋ ਗਿਆ ਤੂੰ, ਲਾ ਦੌੜ ਕਹਿਣਾ ਬੱਚੇ ਨੂੰ, ਕਹਿਣਾ ਲਾ ਦੌੜ, ਕੋਈ ਗੱਲ ਨਹੀਂ, ਦੌੜ ਤੋਂ ਬਾਅਦ ਰਿਜ਼ਲਟ ਜੋ ਮਰਜ਼ੀ ਆਵੇ, ਮੈਨੂੰ ਤੇਰੀ ਦੌੜ ਨਜ਼ਰ ਆਣੀ ਚਾਹੀਦੀ ਹੈ। ਸਿੰਪਲ ਗੱਲ। ਫਿਰ ਬੱਚਾ ਨੰਬਰ ਇੱਕ ਵੀ ਆ ਸਕਦਾ, ਦੂਜਾ ਵੀ ਆ ਸਕਦਾ, ਤੀਜਾ ਵੀ ਆ ਸਕਦਾ। ਤੇ ਅੱਗੇ ਜਿਹੜੀ ਜਿਉਂ ਜਿਉਂ ਤੁਸੀਂ ਅੱਗੇ ਜਾਓਗੇ, ਉਹਦੇ 'ਚ ਮੈਰਿਟ ਨਹੀਂ ਬਹੁਤਾ ਅਕਾਊਂਟ ਕਰਦੀ, ਅਕਾਊਂਟ ਕਰਦਾ ਕਿ ਬੱਚਾ ਜਵਾਬ ਕੀ ਦੇ ਰਿਹਾ। ਬੱਚੇ ਦੇ ਜਵਾਬ ਦਾ ਜਿਹੜਾ ਕੰਟੈਂਟ ਹੈ, ਉਹ ਉੱਪਰ ਵਾਲਿਆਂ ਨੂੰ ਫਾਲੋ ਕਰ ਜਾਂਦੇ ਆ ਵੀ ਇਹ ਬੱਚਾ ਮਾੜੀ ਮੋਟੀ ਵੀ ਕਿਤੇ ਹੋਵੇ ਤਾਂ ਤੋਰ ਦਿੰਦੇ ਆ ਵੀ ਨਹੀਂ, ਇਹ ਬੱਚਾ ਅੱਗੇ ਠੀਕ ਹੋ ਸਕਦਾ। ਅਸੀਂ ਰਾਜਨੀਤਿਕ ਲੋਕ ਹਾਂ, ਸਾਨੂੰ ਮਸਲਿਆਂ ਦਾ ਪਤਾ ਹੁੰਦਾ, ਸਾਡੇ ਕੋਲ ਬੰਦੇ ਆ ਕੇ ਬਹਿ ਜਾਂਦੇ ਆ, ਸਾਨੂੰ ਪਤਾ ਹੁੰਦਾ ਵੀ ਮੈਂ ਮੈਂ ਅਸੀਂ ਉਹਦੀ ਦਸ ਪਰਸੈਂਟ ਗੱਲ ਮਤਲਬ ਸੁਣ ਕੇ ਤੇ ਸਮਝ ਲੈਂਦੇ ਆ ਵੀ ਇਹਨੇ ਪੁੱਛਣਾ ਕਿੱਥੇ ਆ ਤੇ ਇਹਦਾ ਇਹਦਾ ਇਹਦੀ ਡਿਮਾਂਡ ਕੀ ਹੈ। ਅਸੀਂ ਪਹਿਲੇ ਕਹਿ ਦਿੰਦੇ ਵੀ ਕੋਈ ਨਹੀਂ, ਆਲ ਰਾਈਟ, ਤੇਰੀ ਗੱਲ ਆ ਗਈ, ਹੁਣ ਤੈਨੂੰ ਆਹ ਆਹ ਚੀਜ਼ ਚਾਹੀਦੀ ਆ, ਕਹਿੰਦਾ ਹਾਂ ਠੀਕ ਆ, ਓਕੇ। ਤੋ ਆਪਣਾ ਆਪਣਾ ਫੀਲਡ ਹੈ। ਮੈਂ ਕਈ ਵਾਰੀ ਸੁਣਾਉਂਦਾ ਵੀ ਅਧਿਆਪਕ ਅਧਿਆਪਕਾਂ ਦੀਆਂ ਬਰੀਕ ਅੱਖਾਂ ਦੇ ਵਿੱਚੋਂ ਹਰ ਬੱਚਾ ਨਿਕਲਦਾ। ਤੁਸੀਂ ਜਦੋਂ ਮਰਜ਼ੀ ਤੁਹਾਡਾ ਉਹ ਬੱਚਾ ਮਿਲ ਜਾਵੇ, ਤੁਸੀਂ ਪਛਾਣ ਜਾਓਗੇ ਵੀ ਫਲਾਣਾ ਬੱਚਾ। ਮੈਂ ਜਦੋਂ ਐਮ ਐਲ ਏ ਬਣਿਆ ਸਾਬੇ, ਤੇ ਮੈਂ ਆਪਣੇ ਗੁਰੂ ਕੋਲ ਚਲਾ ਗਿਆ, ਵੈਸੇ ਹੀ ਮੋਹ ਜਿਹਾ ਜਾਗ ਗਿਆ ਵੀ ਮੈਂ ਮਿਲ ਕੇ ਆਵਾਂ ਵੀ ਆਪਾਂ ਉਹਨਾਂ ਕੋਲ ਪੜ੍ਹੇ ਆ। ਤੇ ਮੈਂ ਚਲਾ ਗਿਆ ਤਾਂ ਉਹਨਾਂ ਨੂੰ ਨਾ ਪੈਰਾਲਾਈਜ਼ ਹੋਇਆ ਸੀ, ਸਿਆਣੇ ਹੀ ਉਹ ਵੀਲ ਚੇਅਰ ਤੇ ਬੈਠੇ, ਤੇ ਮੈਨੂੰ ਪਤਾ ਸੀ ਮਾਸਟਰ ਜੀ ਹੁਣਾਂ ਦੀ ਜੀਵਨ ਸ਼ੈਲੀ, ਮੈਂ ਉਹ ਜੋ ਕੁਝ ਖੜਨਾ ਚਾਹੁੰਦਾ ਸੀ ਮੈਂ ਲੈ ਗਿਆ ਨਾਲ ਤੇ।